ਹੂੰ ਹੂੰ ਗੱਡੀ ਕਹੇ ਉੱਪਰ ਨਾਲ ਪਰ ਆਪਾਂ ਸ਼ਟਰ نیچے ਕਰਦੇ ਹਾਂ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਵਿਕਰਮ ਮਜੀਠੀਆ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਤਰਫੋਂ ਤੇ ਮੈਂ निंदा ਕਰਦਾ ਜੋ ਜਿਸ ਦਿਨ ਵਿਕਰਮ ਮਜੀਠੀਆ ਸਾਹਿਬ ਦੀ ਪੇਸ਼ੀ ਸੀ ਜੋ ਉਸ ਦਿਨ ਪੱਤਰਕਾਰਾਂ ਦੇ ਨਾਲ ਉਹਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ ਕਿਉਂਕਿ ਸੜਕਾਂ ਨੂੰ ਭਰ ਕੇ ਟਿਪਰ ਲਾ ਕੇ ਰੋਕਣਾ ਪੱਤਰਕਾਰਾਂ ਨੂੰ ਉਹਨਾਂ ਦਾ ਕੰਮ ਨਾ ਕਰਨ ਦੇਣਾ ਉਹਨਾਂ ਦੇ ਫੋਨ ਖੋਣੇ ਧੱਕਾ ਮੁੱਕੀ ਕਰਨੀ ਇਹ ਕਿਸ ਤਰੀਕੇ ਦੀ ਸਿਆਸਤ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਔਰ ਤੁਸੀਂ ਮੈਨੂੰ ਲੱਗਦਾ ਹੈ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ ਕਿ ਤੁਸੀਂ ਕਦੇ ਦੇਖਿਆ ਬਹੁਤ سارے ਐਸੇ ਕੇਸ ਹੁੰਦੇ ਨੇ ਬਹੁਤ ਸਾਰੇ ਵਿਜੀਲੈਂਸ ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਹੈ ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਅਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾਂ ਪਰ ਜਦੋਂ ਅਸੀਂ ਅੰਦਰ ਜਾਣੇ ਆ ਜੇਲ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀਆਂ ਇਨਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿਉਂ ਵਿੱਚ ਪੈਨਾ ਚਾਹੁੰਦੇ ਨੇ ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ ਜਿਨ੍ਹਾਂ ਨੂੰ ਜੇਲ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ ਕਹਿੰਦੇ ਜੀ ਅਸੀਂ ਮਿਲਾਂ ਨਹੀਂ ਸਕਦੇ ਹੁਣ ਮੈਂ ਇਹ ਗੱਲ ਪੁੱਛਣੀ ਚਾਹੁੰਨਾ ਵੀ ਕਿੰਨੇ ਉਰੇ ਲੋਕ ਨੇ ਉਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਹੋਰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਚਾਹੇ ਗੱਜਨ ਮਾਜਰਾ ਸਾਹਿਬ ਜਿਹੜੇ ਰੂਲਿੰਗ ਧਿਰਦੇ ਨੇ ਚਾਹੇ ਅਮਿਤ ਰਤਨ ਹੋਣ ਚਾਹੇ ਵਿਜੇ ਸਿੰਘਲਾ ਹੋਣ ਜਾਂ ਤਾਂ ਫਿਰ ਸਾਰਿਆਂ ਦੀ ਜੇਲ੍ਹ ਰਿਕਾਰਡਿੰਗ ਤੁਸੀਂ ਲਿਆ ਕੇ ਸਾਹਮਣੇ ਰੱਖੋ ਕਿ ਸਾਰਿਆਂ ਦੇ ਨਾਲ ਹੀ ਅਸੀਂ ਇਸ ਕਿਸਮ ਦੀ ਸਖਤੀ ਕਰ ਰਹੇ ਹਾਂ ਜਾਂ ਵਿਕਰਮ ਮਜੀਠੀਆ ਦਾ ਕੋਈ ਵੱਖਰਾ ਕੇਸ ਹੈ ਵਿਕਰਮ ਮਜੀਠੀਆ ਨੂੰ ਤਾਂ ਇਸ ਤਰੀਕੇ ਲਕੋਲ ਕੋ ਕੇ ਲਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਸਰਕਾਰ ਨੂੰ ਹੁਣ ਇਹ ਡਰ ਖਾ ਰਿਹਾ ਕਿ ਇੱਕ ਝੂਠਾ ਮੁਕੱਦਮਾ ਅਸੀਂ ਦਰਜ ਕਰਤਾ ਇਹ ਮੁਕੱਦਮਾ ਕਿਸੇ ਤਨਪਤਨ ਲੱਗਣਾ ਨਹੀਂ ਸੋ ਇਹ ਮੁਕੱਦਮੇ ਦੇ ਵਿੱਚ ਉਹ ਚਾਹੁੰਦੇ ਨੇ ਕਿ ਕੋਈ ਨਿਊਜ਼ ਨਾ ਬਾਹਰ ਆਵੇ ਵਿਕਰਮ ਮਜੀਠੀਆ ਦੀ ਕੋਈ ਸਟੇਟਮੈਂਟ ਨਾ ਬਾਹਰ ਆਵੇ ਪਰ ਕਿੰਨੀ ਕੁ ਧੇਰ ਇਹ ਆਪਾਂ ਸਾਰੀਆਂ ਚੀਜ਼ਾਂ ਦੇ ਨਾਲੇ ਰੋਕਾਂਗੇ ਸੋ ਮੈਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਏ ਡੀ ਜੀ ਪੀ ਜੇਲਸ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਲੋਕਤਾਂਤ੍ਰਿਕ ਕਦਮਾਂ ਜਿਹੜੀਆਂ ਕਦਰਾਂ ਕੀਮਤਾਂ ਨੇ ਇਹਨਾਂ ਦਾ ਘਾਣ ਨਾ ਕੀਤਾ ਜਾਏ ਕਿਉਂਕਿ ਪ੍ਰਾਈਵੇਟ ਬਿਲਡਰਾਂ ਨੂੰ ਤਾਂ ਪੰਜਾਬ ਦਾ ਜੇਲ੍ਹ ਡਿਪਾਰਟਮੈਂਟ ਬੜੀਆਂ ਫੈਸਿਲਿਟੀਆਂ ਦਿੰਦਾ ਉਰੇ ਇੱਕ ਬਿਲਡਰ ਨੇ ਮੁਹਾਲੀ ਦੇ ਬਹੁਤ ਨਾਮਵਰ ਸਨੀ ਇਨਕਲੇਵ ਦੇ ਉਹਨਾਂ ਦੀ ਤਾਂ ਸਟੋਰੀ ਵੀ ਲੱਗੀ ਵੀ ਹਸਪਤਾਲ 'ਚ ਰੱਖਿਆ ਹੋਇਆ ਤੇ ਚੈੱਕ ਵੀ ਹਸਪਤਾਲ 'ਚੋਂ ਸਾਈਨ ਕਰ ਰਹੇ ਨੇ ਕਿ ਉੱਥੇ ਕੋਈ ਵਕਰਾ ਜੇਲ ਮੈਨੂ ਵਾਲਾ ਲੋਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੁੰਦੀ ਹੈ ਕਿ ਉੱਥੇ ਕੋਈ ਵਕਰਾ ਜੇਲ ਮੈਨੂ ਵਾਲਾ ਜਾਂ ਸਾਰੀ ਕੰਪੀਟੈਂਸ ਆਪਾਂ ਕਾਲੀ ਦਲ ਤੇ ਆ ਕੇ ਦਿਖਾਉਣੀ ਹੈ ਕਿਉਂਕਿ ਪੋਲਿਟੀਕਲ ਪਰਚੇ ਨੇ ਇਹ ਪੋਲਿਟੀਕਲ ਬੰਦਾ ਹੈ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਪੋਲਿਟੀਕਲ ਬੰਦਿਆਂ ਨੂੰ ਲੋਕ ਵੀ ਮਿਲਣ ਆਉਂਦੇ ਨੇ ਪਾਰਟੀ ਦੇ ਵਰਕਰ ਵੀ ਮਿਲਣਾ ਚਾਹੁੰਦੇ ਆ ਲੀਡਰ ਵੀ ਮਿਲਣਾ ਚਾਹੁੰ ਨਾਤਾ ਵਰਗਾਂ ਨੂੰ ਮਿਲਣ ਦਿੱਤਾ ਜਾਂਦਾ ਹੈ ਜਿੱਦਾਂ ਅੱਜ ਮੈਂ ਕਿਹਾ ਕਿ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸੀਨੀਅਰ 6 ਬੰਦੇ ਜਿਹੜੇ ਕਿ ਵਿਕਰਮ ਮਜੀਠੀਆ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ ਉਹਨਾਂ ਨੂੰ ਪਰਮਿਸ਼ਨ ਡਿਨਾਈ ਕੀਤੀ ਗਈ ਪਾਰਟੀ ਦੇ ਪ੍ਰਧਾਨ ਸਰਦਾਰ ਸੁਬੀਰ ਸਿੰਘ ਬਾਦਲ ਨੂੰ ਭੈਣ ਜੀ ਹਰਸਿਮਰਤ ਕੋਰ ਬਾਦਲ ਜਿਹੜਾ ਪਰਿਵਾਰ ਹੈ ਸੱਕੀ ਭੈਣ ਤੇ ਭਨੋਈਆਂ ਨੇ ਉਹਨਾਂ ਨੂੰ ਨਹੀਂ ਜੇਲ੍ਹ ਡਿਪਾਰਟਮੈਂਟ ਮਿਲਣ ਦਿੱਤਾ ਜਾ ਰਿਹਾ ਸੋ ਚੱਲ ਕੀ ਰਿਹਾ ਪੰਜਾਬ ਸਰਕਾਰ ਦੇ ਵਿੱਚ ਇਹਦਾ ਸਪਸ਼ਟਿਕਰਨ ਮੁੱਖ ਮੰਤਰੀ ਜੇਲ੍ਹ ਡਿਪਾਰਟਮੈਂਟ ਡੀਜੀਪੀ ਜੇਲ੍ਹ ਤੇ ਜੇਲ ਸੁਪਰਡੈਂਟ ਨੇ ਜਿਹੜੇ ਉਰੇ ਦੇ ਇਹਦੇ ਕੱਲ ਜਿਹੜੀ ਪੇਸ਼ੀ ਹੋਣੀ ਹੈ ਉਸ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀ ਹੈ ਲੱਗਦਾ ਕੋਈ ਹੋਰ ਕੋਟਕੀ ਕਰਦਾ ਹੈ ਦੇਖੋ ਅਦਾਲਤਾਂ ਦਾ ਕੰਮ ਹੈ ਅਦਾਲਤਾਂ ਤੋਂ ਹੀ ਇਨਸਾਫ ਦੀ ਉਮੀਦ ਅਸੀਂ ਰੱਖਦੇ ਹਾਂ ਸੋ ਕੱਲ ਨੂੰ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਲੱਗੀ ਹੈ ਕੱਲ ਉਹ ਤੇ ਬਹਿਸ ਹੋਏਗੀ ਜੋ ਵੀ ਅਦਾਲਤ ਦਾ ਹੁਕਮ ਹੈ ਕਿਉਂਕਿ ਅਦਾਲਤ ਦਾ ਹੁਕਮ ਸਭ ਨੂੰ ਪਰਵਾਹਨ ਸੋ ਅਦਾਲਤ ਤੋਂ ਹੀ ਸਾਨੂੰ ਇਨਸਾਫ ਦੀ ਉਮੀਦ ਹੈ ਕਿ ਅਦਾਲਤ ਹੀ ਇਹ ਜਿਹੜਾ ਝੂਠਾ ਮੁਕੱਦਮਾ ਹੈ ਤੇ ਚ ਇਨਸਾਫ ਕਰੇਗੀ। ਵੀ ਵਿਕਰਮਜੀਤ ਇਹ ਜਾਣਗੇ ਜੇ ਉੱਥੋਂ ਦੁਬਾਰਾ ਵੀ ਸੀਰਾਹੀ ਹੋਵੇ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਜਦੋਂ ਬੇਲ ਐਪਲੀਕੇਸ਼ਨ ਆਰਗੇ ਹੋਤੀ ਹੈ ਉੱਥੇ ਵਿਕਰਮਜੀਤਿਆ ਸਾਹਿਬ ਦੀ ਹਾਜ਼ਰੀ ਦੀ ਲੋੜ ਨਹੀਂ ਹੈਗੀ। ਸੋ ਬੇਲ ਐਪਲੀਕੇਸ਼ਨ ਵਾਲੇ ਦਿਨ ਵਿਕਰਮਜੀਤਿਆ ਸਾਹਿਬ ਨੂੰ ਨਹੀਂ ਲੈ ਕੇ ਜਾਣਗੇ। ਬੇਅਦਮੀ ਨੂੰ ਲੈ ਕੇ ਬੰਦੇ ਬੈਰਕ ਦੇ ਅੰਦਰ ਨਾਲ ਜਿਹੜੇ ਰੱਖੇ ਹੋਏ ਨੇ ਉਹਨਾਂ ਤੇ ਵੀ ਵਕੀਲ ਸਾਹਿਬ ਨੇ ਸ਼ੱਕ ਦਾਅਵਾ ਕਰਿਆ ਵੀ ਕੋਈ ਨਾ ਕੋਈ ਠਗਲਾ ਵਾਪਰ ਸਕਦੀ ਆ। ਪਰਿਵਾਰ ਵੀ ਇਸ ਗੱਲ ਤੋਂ ਲੈ ਕੇ ਫਿਕਰਮੰਦ ਹੈ। ਦੇਖੋ ਤੁਸੀਂ ਹਾਲਾਤ ਦੇਖ ਲਏ ਨੇ ਪੰਜਾਬ ਸਰਕਾਰ ਦੇ ਜਿਹੜੀ ਸਰਕਾਰ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨ ਤੇ ਆ ਗਈ ਜਿਹੜੀ ਸਰਕਾਰ ਪੱਤਰਕਾਰਾਂ ਦੇ ਕੈਮਰੇ ਖੋ ਕੇ ਧੱਕਾ ਮੁਕੀ ਕਰ ਸਕਦੀ ਹੈ ਉਹ ਵਿਕਰਮ ਮਜੀਠੀਆ ਜਿਹੜੇ ਉਹਨਾਂ ਦੀ ਕਸਟਡੀ ਦੇ ਵਿੱਚ ਨੇ ਕਿਉਂਕਿ ਹੁਣ ਤੁਸੀਂ ਦੇਖੋ ਵੀ ਥੋੜੇ ਨਾਲ ਜਿਹੜੀ ਧੱਕਾ ਮੁਕੀ ਕੀਤੀ ਗਈ ਉਹ ਸੁਰੱਖਿਆ ਕਾਰਨਾਂ ਨੂੰ ਮੱਦੇਨਜ਼ਰ ਕਹਿੰਦੇ ਨੇ ਕਿ ਜੀ ਸੁਰੱਖਿਆ ਹੀ ਬਹੁਤ ਚਾਹੀਦੀ ਹੈ ਉਥੇ ਮੁਹਾਲੀ ਕੋਰਟ ਦੇ ਵਿੱਚ ਕੋਰਟਾਂ ਦੇ ਉੱਤੇ ਪਰਦੇ ਪਾ ਦਿੰਦੇ ਨੇ ਅਦਾਲਤਾਂ 'ਚ ਵਕੀਲ ਸਹਿਬਾਨਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ ਔਰ ਇਹ ਜਿਹੜੀ ਪਿਛਲੇ ਦਿਨ ਵਿਕਰਮ ਮਜੀਠੀਆ ਸਾਹਿਬ ਦੀ ਪੇਸ਼ੀ ਹੋਈ ਹੈ ਇਹ ਦਿਨ ਵਕੀਲ ਸਹਿਬਾਨਾਂ ਦੇ ਨਾਲ ਅਦਾਲਤ ਦੇ ਵਿੱਚ ਧੱਕਾ ਮੁੱਕੀ ਕੀਤੀ ਗਈ ਐਸਐਸਪੀ ਵੱਲੋਂ ਐਸਐਸਪੀ ਮੁਹਾਲੀ ਵੱਲੋਂ ਔਰ ਜਿਹੜੀ ਸਭ ਤੋਂ ਕਮਾਲ ਦੀ ਚੀਜ਼ ਹੈ ਕਿ ਉੱਥੇ 15 ਤੋਂ 20 ਜਣੇ ਚਿੱਟੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਬੰਨ ਕੇ ਲਿਆਦੇ ਜਾਂਦੇ ਨੇ ਮੈਂ ਐਸਐਸਪੀ ਮੁਹਾਲੀ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਪੁੱਛਣਾ ਚਾਹੁੰਦਾ ਵੀ ਉਹ ਬੰਦੇ ਕੌਣ ਨੇ ਤੁਸੀਂ ਦਿਖਾਣਾ ਕਿ ਚਾਹ ਰਹੇ ਹੋ ਕਿ ਆਕਾਲੀ ਦਲ ਦੇ ਬੰਦੇ ਨੇ ਆਕਾਲੀ ਦਲ ਦੇ ਸਮਰਥਕ ਨੇ ਕੱਲ ਨੂੰ ਅਗਰ ਕੋਈ ਉੱਥੇ ਘਟਨਾ ਹੋ ਜਾਂਦੀ ਹੈ ਫਿਰ ਉਹਦਾ ਕੀ ਕਹਿਣਗੇ ਕਿ ਜੀ ਉਹ ਆਕਾਲੀ ਦਲ ਦੇ ਬੰਦੇ ਆਏ ਸੀ ਇੰਟੈਲੀਜੈਂਸ ਦੇ ਬੰਦਿਆਂ ਨੂੰ ਚਿੱਟੇ ਕੁਰਤੇ ਪਜਾਮੇ ਪਵਾ ਕੇ ਨੀਲੀਆਂ ਪੱਗਾਂ ਬਣਾ ਕੇ ਕੋਰਟ ਦੇ ਵਿੱਚ ਤੁਸੀਂ ਬਿਠਾਉਨੇ ਹੋ ਉਹਦਾ ਕਾਰਨ ਤੁਹਾਨੂੰ ਦੱਸਿਆ ਜਾਵੇ ਸੋ ਇਹ ਜਿਹੜਾ ਵਿਕਰਮਜੀਤਿਆ ਸਾਹਿਬ ਦੇ ਨਾਲ ਅੰਦਰ ਵੀ ਜਿਹੜਾ ਖੇਡ ਖੇਡਿਆ ਜਾ ਰਿਹਾ ਇੱਕ ਪਾਸੇ ਤਾਂ ਕਹਿੰਦੇ ਜੀ orange category ਹੈ ਖਦਰਾ ਹੀ ਬਹੁਤ ਹੈ ਫਿਰ ਜੇਲ ਮੈਨੂਅਲ ਕਹਿੰਦਾ ਵੀ ਜਿਹੜੀ orange category ਹੈ ਉਹਨੂੰ ਤੁਸੀਂ ਅੱਡ ਬੈਰਕ ਚ ਰੱਖਣਾ ਉਰੇ ਉਹਨਾਂ ਦੇ ਨਾਲ ਤੁਸੀਂ ਖੁੰਖਾਰ ਬੰਦੇ ਪਾਤੇ ਕੋਈ ਜਿਹੜਾ ਬੱਚਿਆਂ ਨੂੰ ਮਾਰਨ ਦੇ ਕੇਸ ਦੇ ਵਿੱਚ ਹੈ ਕੋਈ ਹੋਰ ਜਿਹੜੇ ਬਹੁਤ ਹੀਨੀਅਸ ਕ੍ਰਾਈਮ ਉਹਨਾਂ ਦੇ ਵਿੱਚ ਸੋ ਇਹ ਖੇਡ ਜਿਹੜਾ ਖੇਡਣ ਜਾ ਰਹੇ ਨੇ ਇਹ ਸੋਚਦੇ ਨੇ ਕਿ ਬਿਕਰਮ ਮਜੀਠੀਆ ਦਾ ਇਹਦੇ ਨਾਲ ਮੋਰਲ ਡਾਊਨ ਹੋ ਜਾਏਗਾ ਜਾਂ ਬਿਕਰਮ ਮਜੀਠੀਆ ਸਾਹਿਬ ਢੋਲ ਜਾਣਗੇ ਉਹ ਗੁਰੂ ਦੀ ਰਜ਼ਤ ਰਹਿੰਦੇ ਨੇ ਚੜ੍ਹਦੀ ਕਲਾ ਚ ਨੇ ਉਹਨਾਂ ਨੂੰ ਇਹ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਬੇਅਦਬੀ ਤੇ ਸਿਆਸਤ ਕੀਤੀ ਜਾ ਰਹੀ ਹੈ ਸਰਕਾਰ ਨੇ ਜਿਹੜੀ ਮੌਜੂਦਾ ਸਰਕਾਰ ਆ ਹਾਲ ਤੱਕ ਕੋਈ ਸਜ਼ਾ ਨਹੀਂ ਮਿਲੀ ਕਿਸੇ ਵੀ ਬੇਅਦਬੀ ਦੇ ਦੋਸ਼ੀ ਨੂੰ ਕੀ ਲੱਗਦਾ ਵੀ ਪੰਜਾਬ ਦੇ ਵਿੱਚ ਇੱਕ ਤਰਾਸ ਦੀ ਹੈ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਬੇਅਦਬੀ ਦਾ ਦੌਰ ਚੱਲ ਰਿਹਾ ਦੇਖੋ ਬੇਅਦਬੀਆਂ ਤੇ ਜੇ ਕੋਈ ਸਭ ਤੋਂ ਵੱਡਾ ਜ਼ਿੰਮੇਵ ਪੰਜਾਬ ਦੇ ਇਤਿਹਾਸ ਦੇ ਵਿੱਚ ਸਿੱਖਾਂ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀਆਂ ਦੋ ਬੇਦਬੀਆਂ ਹੋਈਆਂ ਇੱਕ ਕੀਤੀ ਕਾਂਗਰਸ ਨੇ ਜਿਹਦੇ ਕੋਲੇ ਹੁਕਮਰਾਨ ਸੀ ਤਾਕਤ ਸੀ ਆਪਦੀ ਤਾਕਤ ਦੇ ਜ਼ੋਰ ਤੇ ਸਾਡੀ ਹਿੱਕ ਤੇ ਚੜ ਕੇ ਆਏ ਦਰਬਾਰ ਸਾਹਿਬ ਨੂੰ ਟੈਂਕਾਂ ਦੇ ਗੋਲਿਆਂ ਨਾਲ ਢਾਟੇਰੀ ਕਰਤਾ ਜਿਹੜਾ ਸਰੋਵਰ ਹੈ ਪਵਿੱਤਰ ਉਹਦਾ ਪਾਣੀ ਲਾਲੋ ਲਾਲ ਕਰਤਾ ਲਾਸ਼ਾਂ ਨਾਲ ਭਰਤਾ ਜਿਹੜੇ ਪ੍ਰਕਾਸ਼ਿਤ ਰੂਪ ਸੀ ਗੁਰੂ ਸਾਹਿਬ ਦੇ ਉਹਨਾਂ ਦੇ ਅੰਦਰ ਗੋਲੀਆਂ ਮਾਰੀਆਂ ਗੀਆਂ ਰਾਗੀ ਸਿੰਘ ਸ਼ਹੀਦ ਕਰਤੇ ਇਹ ਸੀ ਬਹੁਤ ਵੱਡੀ ਬੇਅਦਬੀ ਜਿਹੜੀ ਅੱਜ ਤੱਕ ਦੀ ਇਤਿਹਾਸ ਦੀ ਸਭ ਤੋਂ ਵੱਡੀ ਬੇਅਦਬੀ ਹੈ ਕਾਂਗਰਸ ਨੇ ਕੀਤੀ ਅੱਜ ਆਮ ਆਦਮੀ ਪਾਰਟੀ ਦਾ ਰਾਜ ਹੈ ਆਇਆਂ ਦਿਨ ਬੇਅਦਬੀਆਂ ਹੋ ਰਹੀਆਂ ਨੇ ਕਾਂਗਰਸ ਦੇ ਰਾਜ ਚ ਪੌਣੇ 200 ਹੋਈ ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਅੱਜ ਕਾਂਗਰਸ ਦੇ ਰਾਜ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਚ ਹਰ ਰੋਜ਼ ਬੇਅਦਬੀਆਂ ਹੋ ਰਹੀਆਂ ਨੇ ਔਰ ਇਹ ਲੋਕ ਬੇਅਦਬੀਆਂ ਤੇ ਖੜ ਕੇ ਸਿਆਸਤ ਕਰਦੇ ਨੇ ਕੱਲ ਮੈਂ ਸਰਕਾਰ ਦੀ ਪ੍ਰੈਸ ਕਾਨਫਰੰਸ ਦੇਖ ਰਿਆ ਸੀ ਉਹ ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਬੇਅਦਬੀਆਂ ਤੇ ਮਾਫੀ ਮੰਗਣ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਕਲੈਰਿਟੀ ਨਾਲ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਦੋ ਬੇਅਦਬੀਆਂ ਹੋਈਆਂ ਜਿਹਦਾ ਸਾਨੂੰ ਹਮੇਸ਼ਾ ਹੀ ਦੁੱਖ ਹੈ ਜਨਤਕ ਪਲੇਟਫਾਰਮ ਤੇ ਕਬੂਲਿਆ ਕਿ ਸਰਕਾਰ ਦਾ ਫੇਲੀਅਰ ਸੀ ਇੰਟੈਲੀਜੈਂਸ ਦਾ ਫੇਲੀਅਰ ਸੀ ਔਰ ਸਮੁੱਚੀ ਪਾਰਟੀ ਨੇ ਜਾ ਕੇ ਅਕਾਲ ਤਖਤ ਸਾਹਿਬ ਤੇ ਉਹਦੀ ਮਾਫੀ ਮੰਗੀ ਪਰ ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੀ ਅੱਜ ਬੇਅਦਬੀਆਂ ਤੇ ਕਾਨੂੰਨ ਲਿਆਉਣ ਦੀ ਗੱਲ ਕਰਦੀ ਹੈ ਇਹਨਾਂ ਦਾ ਤਾਂ ਆਪਣਾ ਵਿਧਾਇਕ ਨਰੇਸ਼ ਯਾਦਵ ਮਲੇਰ ਕੋਟਲੇ ਜਿਹੜੀ ਰਮਜ਼ਾਨ ਦੇ ਪਵਿੱਤਰ ਦਿਨਾਂ 'ਚ ਬੇਅਦਬੀ ਹੋਈ ਹੈ ਉਹ ਬੇਅਦਬੀ ਦਾ ਤਾਂ ਦੋਸ਼ੀ ਨਰੇਸ਼ যাদਬ ਹੈ ਕੋਰਟ ਨੇ ਕਿਹਾ ਕਿ ਇਹ ਦੋਸ਼ੀ ਹੈ ਹੁਣ ਆਮ ਆਦਮੀ ਪਾਰਟੀ ਇਹ ਦੱਸੇ ਕਿ ਇਹਨਾਂ ਦਾ ਆਪਣਾ ਵਿਧਾਇਕ ਬੇਅਦਬੀਆਂ ਦਾ ਕੋਰਟ ਵੱਲੋਂ ਦੋਸ਼ੀ ਪਾਇਆ ਗਿਆ ਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਉਹਨੂੰ ਅਦਾਲਤ ਦੇ ਵਿੱਚ ਬਚਾਉਣ ਦੀ ਕੋਸ਼ਿਸ਼ ਕੀਤੀ ਔਨ ਰਿਕਾਰਡ ਚਿੱਠੀ ਹੈ ਜਿਹੜੀ ਡੀਸੀ ਸਾਹਿਬ ਨੇ ਡਿਸਟ੍ਰਿਕਟ ਟੌਰਨੀ ਨੂੰ ਲਿਖੀ ਕਿ ਜੀ ਨਰੇਸ਼ যাদਬ ਦੇ ਖਿਲਾਫ ਜਿਹੜਾ ਮੁਕੱਦਮਾ ਉਹਨੂੰ ਵਿੱਡਰੋ ਕਰੋ ਸਰਕਾਰ ਤਾਂ ਆਮ ਆਦਮੀ ਪਾਰਟੀ ਨੇ ਬਣਾਈ ਸੀ ਕਿ ਜੀ ਅਸੀਂ ਬੇਅਦਬੀਆਂ ਦਾ ਇਨਸਾਫ ਦੇਾਂਗੇ ਜਿਹੜੇ ਲੋਕ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ ਉਹਨਾਂ ਦਾ ਸੁਰੱਖਸ਼ਣ ਕਰਨਗੇ ਉਹਨਾਂ ਨੂੰ ਜੇਲਾਂ ਸੱਟਾਂਗੇ ਤੇ ਸਰਕਾਰ ਬਣਾਉਂਦੇ ਸਾਰ ਨਰੇਸ਼ ਯਾਦਵ ਨੂੰ ਕਿਉਂ ਬਚਾਉਣਾ ਚਾਹਿਆ ਜੀ ਟੀਏ ਸਾਹਿਬ ਨੇ ਉੱਥੇ ਕੋਰਟ 'ਚ ਅਪਲੀਕੇਸ਼ਨ ਲਾਈ ਕਿ ਨਰੇਸ਼ ਯਾਦਵ ਦੇ ਵਿਰੁੱਧ ਅਸੀਂ ਮੁਕੱਦਮਾ ਹੀ ਨਹੀਂ ਚਲਾਉਣਾ ਚਾਹੁੰਦੇ ਅਸੀਂ ਵਿਡਰਾਅ ਕਰਨਾ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਰਵਿੰਦ ਕੇਜਰੀਵਾਲ ਦੱਸ ਸਕਦੇ ਨੇ ਕਿ ਬੇਅਦਬੀ ਦੇ ਦੋਸ਼ੀ ਨੂੰ ਕੋਰਟ ਦੇ ਵਿੱਚੋਂ ਬਚਾਉਣ ਦੀ ਕੋਸ਼ਿਸ਼ ਕਿਉਂ ਕੀਤੀ ਗਈ ਮੁਹੰਮਦ ਅਰਸ਼ਦ ਜਿਹੜਾ ਮਲੇਰ ਕੋਟਲੇ ਕੁਰਾਨ ਸ਼ਰੀਫ ਦੀ ਬੇਦਬੀ ਦਾ ਮੁੱਖ ਕੰਪਲੇਨੈਂਟ ਸੀ 8 ਸਾਲ ਤੋਂ ਮੁਕੱਦਮਾ ਲੜ ਰਿਹਾ ਸੀ ਉਹਦੇ ਤੇ ਪੂਰਾ ਪ੍ਰੈਸ਼ਰ ਬਣਾ ਕੇ ਉਹ ਤੋਂ ਮੁਕੱਦਮਾ ਵਾਪਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਤਾਂ ਜੱਜ ਸਾਹਿਬ ਦਾ ਧੰਨਵਾਦ ਆ ਅਦਾਲਤਾਂ ਦਾ ਧੰਨਵਾਦ ਆ ਉਹ ਕਹਿੰਦੇ ਕਿ ਇਸ ਕੇਸ ਦੇ ਵਿੱਚ ਸਬੂਤ ਬਹੁਤ ਨੇ ਕਿਉਂਕਿ ਨਰੇਸ਼ যাদਬ ਨੇ 80 ਲੱਖ ਰੁਪਈਆ ਜਿਹੜੇ ਲੋਕਾਂ ਨੇ ਬੇਦਬੀਆਂ ਕੀਤੀ ਉਹਨਾਂ ਦੇ ਖਾਤਿਆਂ 'ਚ ਭੇਜਿਆ ਸੀ ਨਰੇਸ਼ যাদਬ ਦੀਆਂ 13 ਕੋਲਾ ਸੀ ਉਹਨਾਂ ਦੇ ਨਾਲ ਉਹਨਾਂ ਨੇ ਨਰੇਸ਼ যাদਬ ਨੂੰ ਬੇਦਬੀਆਂ ਦਾ ਦੋਸ਼ੀ ਪਾਇਆ ਤੇ ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਹੈ ਜੀ ਅਸੀਂ ਬੇਦਬੀਆਂ ਤੇ ਕਾਨੂੰਨ ਲੈ ਕੇ ਆਵਾਂਗੇ ਇਹ ਬੇਦਬੀਆਂ ਦੇ ਦੋਸ਼ੀਆਂ ਨੂੰ ਅਦਾਲਤਾਂ ਤੱਕ ਵਿਚਾਰੇ ਨੇ ਹਰਪਾਲ ਚੀਮਾ ਪਹਿਲਾਂ ਵਕਾਲਤ ਕਰਦੇ ਰਹੇ ਵਕੀਲ ਸੀ ਉਤੋਂ ਬਾਅਦ ਫਾਈਨੈਂਸ ਮਿਨਿਸਟਰ ਬਣ ਕੇ ਆਪਣੇ ਕਲਾਇੰਟ ਨੂੰ ਆਪਣੀ ਪਾਵਰ ਦਾ ਦੁਰਵਿਉਹ ਕਰਕੇ ਅਦਾਲਤ ਚੋਂ ਬਚਾਉਣਾ ਚਾਹਿਆ ਤੇ ਦੂਜਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸਭ ਤੋਂ ਵੱਡਾ ਕ੍ਰੈਡੀਬਲ ਚਿਹਰਾ ਆਮ ਆਦਮੀ ਪਾਰਟੀ ਚ ਉਹਨਾਂ ਦੇ ਲੀਗਲ ਵਿੰਗ ਦੇ ਪ੍ਰਧਾਨ ਜਸਟਿਸ ਜੋਰਾ ਸਿੰਘ ਨੇ ਜਸਟਿਸ ਜੋਰਾ ਸਿੰਘ ਔਨ ਰਿਕਾਰਡ ਇਹ ਗੱਲ ਕਹਿ ਚੁੱਕੇ ਨੇ ਕਿ ਜੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਬੇਅਦਬੀ ਦੇ ਵਿੱਚ ਹੱਥ ਹੈ ਮੇਰੇ ਕੋਲੇ ਸਬੂਤ ਨੇ ਕਿਉਂਕਿ ਬਤੌਰ ਹਾਈ ਕੋਰਟ ਜੱਜ ਦੇ ਉਹਨਾਂ ਨੇ ਬੇਅਦਬੀ ਦੇ ਕੇਸਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ ਅੱਜ ਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਿਉਂ ਨਹੀਂ ਜਾ ਕੇ ਬਹਿਸ ਕਰਦੇ ਉਹਨਾਂ ਨਾਲ ਕਿ ਕਿਉਂ ਨਾ ਤੋ ਅੱਖਾਂ ਚੁਰਾਉਂਦੇ ਨੇ ਇਹ ਦਿਖਾਉਂਦਾ ਹੈ ਕਿ ਆਮ ਆਦਮੀ ਪਾਰਟੀ ਬੇਅਦਬੀਆਂ ਦੀ ਦੋਸ਼ੀ ਅਦਾਲਤਾਂ 'ਚ ਵੀ ਸਾਬਤ ਹੋ ਚੁੱਕੀ ਹੈ ਜਿਹੜੇ ਜੱਜ ਸਹਬਾਨਾ ਨੇ ਬੇਅਦਬੀ ਦੀ ਇਨਵੈਸਟੀਗੇਸ਼ਨ ਕੀਤੀ ਉਹ ਵੀ ਆਮ ਆਦਮੀ ਪਾਰਟੀ ਨੂੰ ਦੋਸ਼ੀ ਕਹਿ ਰਹੇ ਨੇ ਤੇ ਉਹਦੇ باوجود ਇਹ ਉਰੇ ਆ ਕੇ ਵਿਧਾਨ ਸਭਾ ਚ ਡਰਾਮੇ ਕਰਦੇ ਨੇ ਕਿ ਅਸੀਂ ਬੇਅਦਬੀਆਂ ਤੇ ਕਾਨੂੰਨ ਬਣਾ ਦੇ। ਗੱਟੇ ਸਾਹਿਬ ਇੱਕ ਭਾਜਪਾ ਨਾਲ ਗਠਜੋੜ ਦੀਆਂ ਗੱਲਾਂ ਕਰ ਰਹੇ ਨੇ ਇਕੱਲੇ-ਇਕੱਲੇ ਦੇ ਇਹਨੂੰ ਕਿਵੇਂ ਦੇਖ ਰਹੇ ਹੋ? ਚਾਕਰ ਸਾਹਿਬ ਸਵਾਲ ਚੱਕ ਰਹੇ ਨੇ। ਸੁਖਬੀਰ ਜੀ ਨੇ ਵੀ ਇਸ ਤੇ ਕਿਹਾ ਜੰਮ ਲੋੜ ਹੈ ਜਿਸ ਤਰ੍ਹਾਂ ਭਾਈ ਸਾਥ ਪਰ ਸਾਜਵਾ ਦੇ। ਦੇਖੋ ਅੱਜ ਜੋ ਪੰਜਾਬ ਦਾ ਮਾਹੌਲ ਹੈ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਚਰਮੜਾ ਗਈ ਹੈ ਜਿਸ ਤਰੀਕੇ ਗੈਂਗਸਟਰ ਉਰੇ ਸਰਿਆਂ ਫਰੋਤੀਆਂ ਮੰਗ ਰਹੇ ਨੇ ਨਾਮਵਾਰ ਖਿਡਾਰੀਆਂ ਦੇ ਵਪਾਰੀਆਂ ਦੇ ਸਿੰਗਰਾਂ ਦੇ ਕਤਲ ਹੋ ਰਹੇ ਨੇ। ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਹਰ ਇੱਕ ਪੰਜਾਬੀ ਅੱਜ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਸਥਾਈ ਸਰਕਾਰ ਬਣੇ ਜਿਹੜੀ ਕਿ ਅਮਨ ਸ਼ਾਂਤੀ ਦੀ ਗੱਲ ਕਰੇ ਜਿਹੜੀ ਕਿ ਪੰਜਾਬ ਨੂੰ ਡਿਵੈਲਪਮੈਂਟ ਵਾਲੇ ਪਾਸੇ ਲੈ ਕੇ ਜਾਣ ਦੀ ਗੱਲ ਕਰੇ ਤੇ ਹਰ ਇੱਕ ਪੰਜਾਬੀ ਨੂੰ ਉਹ ਸੁਮੇਹਰਾ ਦੌਰ ਯਾਦ ਆਂਦਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੀ ਸਰਕਾਰ ਦਾ ਸੀ ਜਿੱਥੇ ਭਾਜਪਾ ਭਾਈਵਾਲ ਸੀ ਸੋ ਸੁਭਾਵਿਕ ਹੈ ਕਿ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਇਹ ਚੀਜ਼ਾਂ ਦਾ ਜ਼ਿਕਰ ਗੱਠਜੋੜ ਦਾ ਜ਼ਿਕਰ ਹੁੰਦਾ ਪਰ ਇੱਕ ਗੱਲ ਬੜੀ ਸਪਸ਼ਟ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿ ਕੋਈ ਵੀ ਜਿਹੜਾ ਗੱਠਜੋੜ ਹੈ ਉਹ ਮੁੱਦਿਆਂ ਤੇ ਆਧਾਰਿਤ ਹੁੰਦਾ ਹੈ ਪੰਜਾਬ ਦੇ ਮੁੱਦੇ ਪੰਜਾਬੀਆਂ ਦੀ ਭਾਵਨਾ ਦੇ ਬਤਵ 1996 ਦੇ ਵਿੱਚ ਜਦੋਂ ਭਾਜਪਾ ਨਾਲ ਗੱਠਜੋੜ ਹੋਇਆ ਸੀ ਉਦੋਂ ਹਿੰਦੂ ਸਿੱਖ ਏਕਤਾ ਦਾ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਸੀ ਸਾਰੇ ਧਰਮਾਂ ਦੇ ਸਤਿਕਾਰ ਦਾ ਇੱਕ ਬਹੁਤ ਵੱਡਾ ਸੰਦੇਸ਼ ਉਹ ਗੱਠਜੋੜ ਨੇ ਦਿੱਤਾ ਕਾਲੇ ਦੌਰ ਚੋਂ ਕੱਢ ਕੇ ਤਰੱਕੀ ਦਾ ਇੱਕ ਸੰਦੇਸ਼ ਉਸ ਗੱਠਜੋੜ ਨੇ ਦਿੱਤਾ ਪਰ ਜਦੋਂ ਭਾਜਪਾ ਨੇ ਖੇਤੀ ਕਾਨੂੰਨਾਂ ਤੇ ਪੰਜਾਬ ਦੇ ਵਿਰੁੱਧ ਸਟੈਂਡ ਲਾਇਆ ਕਿਉਂਕਿ ਅਸੀਂ ਕਿਸਾਨੀ ਨੂੰ ਰਿਪਰੈਜ਼ੈਂਟ ਕਰਦੇ ਆ ਅਸੀਂ ਕਿਸਾਨ ਦੀ ਨਮਾਇੰਦਾ ਇੱਕ ਰਾਜਨੀਤਿਕ ਜਮਾਤ ਆ ਤਾਂ ਭਾਜਪਾ ਨਾਲੋਂ ਤੋੜ ਵਿਛੋੜਾ ਕੀਤਾ ਅਸੀਂ ਵਜੀਰੀ ਵੀ ਛੱਡੀ ਐਲਾਈਅੰਸ ਵੀ ਛੱਡਿਆ ਅੱਜ ਦੀ ਅਗਰ ਕੋਈ ਐਲਾਈਅੰਸ ਦੀ ਗੱਲ ਚੱਲਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੇ ਮੁੱਦਿਆਂ ਦੀ ਤਰਜਮਾਨੀ ਕਰਦੀ ਹੈ ਪੰਥ ਦੀ ਪਹਿਰੇਦਾਰ ਜਮਾਤ ਹੈ ਸੋ ਕੋਈ ਵੀ ਐਲਾਈਅੰਸ ਸਟੇਟਮੈਂਟਾਂ ਨਾਲ ਨਹੀਂ ਹੁੰਦਾ ਇਹ ਸੀਨੀਅਰ ਲੀਡਰਸ਼ਿਪ ਹੈ ਇਹ ਬੈਠਦੀ ਹੈ ਸੀਨੀਅਰ ਲੀਡਰਸ਼ਿਪ ਨੇ ਕੋਰ ਕਮੇਟੀ ਨੇ ਫੈਸਲਾ ਲੈਣਾ ਹੈ ਕਿਉਂਕਿ ਸਾਡੇ ਮੁੱਦੇ ਨੇ ਅਸੀਂ ਕਿਸਾਨੀ ਕਰਜ਼ੇ ਦੀ ਗੱਲ ਕਰਦੇ ਆਂ ਅਸੀਂ ਪੰਜਾਬ ਦੇ ਸਿਰ ਤੇ ਜਿਹੜਾ ਵੱਧ ਰਿਹਾ ਕਰਜ਼ਾ ਹੈ ਉਹਦੀ ਮਾਫੀ ਦੀ ਗੱਲ ਕਰਦੇ ਆਂ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਆਂ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਉਹਦੀ ਡਿਵੈਲਪਮੈਂਟ ਦੀ ਬਹਾਲੀ ਦੀ ਗੱਲ ਕਰਦੇ ਆਂ ਸੋ ਇਹ ਜਿਹੜੇ ਸਾਡੇ ਮੁੱਦੇ ਨੇ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਜਾ ਸਕਦੀ ਹੈ ਸਟੇਟਮੈਂਟ ਆਉਂਦੀ ਹੈ ਪੋਜ਼ਿਟਿਵ ਸਟੇਟਮੈਂਟ ਦੋਨੋਂ ਪਾਸੋਂ ਆ ਰਹੀ ਹੈ ਪਰ ਅਲਾਈਅੰਸ ਜਿਹੜਾ ਉਹ ਹਮੇਸ਼ਾ ਮੁੱਦਿਆਂ ਨੂੰ ਲੈ ਕੇ ਆਊਗਾ ਤੇ ਜਦੋਂ ਪਾਰਟੀ ਦੇ ਵਿੱਚ ਵਿਚਾਰਿਆ ਜਾਏਗਾ ਪਾਰਟੀ ਦੀ ਫੋਰਮ ਤੇ ਵਿਚਾਰਿਆ ਜਾਏਗਾ ਫਿਰ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਕਲੇਰ ਸਾਹਿਬ ਜਿਹੜੀ 6 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਬਾਕੀ ਹੋਏ ਸੀ ਉਹ ਵੀ ਦਾਵਾ ਕਰ ਰਹੇ ਨੇ ਵੀ ਸਾਡਾ ਰਿਲੇयंस ਹੋਊਗਾ ਭਾਜਪਾ ਨਾਲ। ਦੇਖੋ ਮੈਂ ਬੜੇ ਸਪੱਸ਼ਟ ਤੌਰ ਤੇ ਕਹਿਣਾ ਕਿ ਤੁਸੀਂ ਸਾਰੇ ਬਹੁਤ ਚੰਗੀ ਤਰ੍ਹਾਂ ਇਹ ਗੱਲਾਂ ਨੂੰ ਸਮਝਦੇ ਹੋ। ਅਕਾਲ ਤਖਤ ਸਾਹਿਬ ਨੇ 7 ਮੈਂਬਰਾਂ ਦੀ ਡਿਊਟੀ ਲਈ ਸੀ। 6 ਮੈਂਬਰ ਜਾਂ 5 ਮੈਂਬਰਾਂ ਦੀ ਕਦੇ ਕੋਈ ਡਿਊਟੀ ਨਹੀਂ ਸੀ ਲੱਗੀ ਇਹ ਤਾਂ ਆਪੂ ਬਣੇ ਨੇ। ਕਿਉਂਕਿ ਦੋ ਜਿਹੜੇ ਸਭ ਤੋਂ ਸੀਨੀਅਰ ਮੋਸਟ ਮੈਂਬਰ ਸੀ ਧਾਮੀ ਸਾਹਿਬ ਤੇ ਬਡੁੰਗਰ ਸਾਹਿਬ ਉਸ ਅਸਤੀਫਾ ਦੇ ਗਏ ਸੀ ਉਸ ਸਮੇਂ ਦੇ ਜਥੇਦਾਰ ਸਾਹਿਬ ਨੇ ਗਿਆਨੀ ਰਕਬੀਰ ਸਿੰਘ ਜੀ ਨੇ ਗੱਲ ਕਹੀ ਸੀ ਕਿ ਉਹ ਦੋਨੋਂ ਮੈਂਬਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਉਹਨਾਂ ਨਾਲ ਗੱਲ ਕਰਾਂਗੇ ਅਗਰ ਉਹ ਅਸਤੀਫੇ ਨਹੀਂ ਵਾਪਸ ਲੈਂਦੇ ਤਾਂ ਫਿਰ ਅੱਗੇ ਇਹ ਪੰਜ ਮੈਂਬਰ ਜਿਹੜੇ ਰਹਿ ਗਏ ਇਹਨਾਂ ਨੇ ਕਿੱਦਾਂ ਕੰਮ ਕਰਨਾ ਹੈ ਇਹ ਇਹਨਾਂ ਨੂੰ ਦੱਸਾਂਗੇ ਪੰਜ ਸਿੰਘ ਸਹਿਬਾਨਾਂ ਦੀ ਬੈਠਕ ਦੇ ਵਿੱਚ ਨਾ ਪੰਜ ਸਿੰਘ ਸਹਿਬਾਨਾਂ ਦੀ ਕੋਈ ਬੈਠਕ ਕੋਈ ਨਾ ਇਹ ਪੰਜ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਦਾ ਕੋਈ ਹਦੇਸ ਸੀ ਕਿ ਤੁਸੀਂ ਆਪਣੀਆਂ ਪਰਚੀਆਂ ਚ ਪਾ ਕੇ ਭਰਤੀ ਸ਼ੁਰੂ ਕਰੋ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਇਹ ਗਲਤ ਕੰਮ ਕੀਤਾ ਹੈ ਅਕਾਲੀ ਦਲ ਨੂੰ ਦਫਾੜ ਕਰਨ ਦੇ ਲਈ ਇਹ ਭਰਤੀ ਕੀਤੀ ਹੈ ਅਕਾਲ ਤਖਤ ਸਾਹਿਬ ਦਾ ਨਾਂ ਵਰਤੇ ਹੈ ਤੇ ਹੁਣੇ ਆਪ ਅਕਾਲ ਤਖਤ ਸਾਹਿਬ ਤੋਂ ਪਘੋੜੇ ਹੋ ਗਏ ਨੇ ਮਨਪ੍ਰੀਤ ਯਾਲੀ ਬੀਬੀ ਜਗੀਰ ਕੌਰ ਜੀ ਇਹ ਸ਼ਰਯਾਮ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਨਹੀਂ ਭਰਤੀ ਲੈ ਕੇ ਜਾਣਾ ਇੱਕ ਪਾਸੇ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਤੁਸੀਂ ਭਰਤੀ ਕਰਨੀ ਚਾਹੀ ਹਾਲਾਂਕਿ ਲੋਕਾਂ ਨੇ ਰਿਸਪਾਂਸ ਨਹੀਂ ਦਿੱਤਾ ਹੁਣ ਅਕਾਲ ਤਖਤ ਸਾਹਿਬ ਤੋਂ ਪਘੋੜੇ ਹੋ ਗਏ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਾ ਸੋ ਇਹਨਾਂ ਦੇ ਚਿਹਰੇ ਲੋਕਾਂ ਦੇ ਵਿੱਚ ਨੰਗੇ ਨੇ ਲੋਕ ਦੇਖਦੇ